ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮੁੱਦਿਆਂ ਤੇ ਗੱਲਬਾਤ ਕਰਨੀ ਹੈ। ਇੱਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ, ਜਿਹੜਾ ਉਹਨਾਂ ਨੇ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਰੱਖੜਿਆਂ ਦੇ ਸਮਾਗਮ ਤੇ ਵਰਸੀ ਤੇ ਆਏ ਹੋਏ ਸੀ, ਉੱਥੇ ਭਾਈ ਰਣਜੀਤ ਸਿੰਘ ਵੀ ਕੁਝ ਕੁ ਮਿੰਟ ਬੋਲੇ, ਪਰ ਯੂਟਿਊਬਰਾਂ ਨੇ, ਲੋਕਾਂ ਨੇ ਭਾਈ ਰਣਜੀਤ ਸਿੰਘ ਦੀ ਵੀਡੀਓ ਨੂੰ ਗਲਤ ਰੰਗਤ ਦੇ ਦਿੱਤੀ। ਬੋਲੇ ਤੇ ਭਾਈ ਰਣਜੀਤ ਸਿੰਘ ਇਹ ਗੱਲ ਸੀ ਕਿ ਸਿੱਖੋ, ਜਿਸ ਤਰ੍ਹਾਂ ਬਿਆਸਾ ਵਾਲਾ ਬਾਬਾ ਆ ਕੇ ਬੈਠਾ ਹੈ ਇਕੱਠ ਦੇ ਵਿੱਚ, ਜਿੰਨੇ ਇਹਨੂੰ ਚਾਹੁਣ ਵਾਲੇ ਐ ਉਹ ਸਾਰੇ ਪਿੱਠਾਂ ਭਮਾ ਕੇ, ਪਿੱਛੇ ਨੂੰ ਸਿਰ ਭਮਾ ਕੇ ਬਾਬੇ ਗੁਰਿੰਦਰ ਸਿੰਘ ਵੱਲ ਦੇਖ ਰਹੇ ਐ। ਗੁਰੂ ਦੀ ਹਜ਼ੂਰੀ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਬਾਬੇ ਦਾ ਕਹਿਣ ਦਾ ਭਾਵ ਸੀ ਕਿ ਝਾਕੀ ਜਾਂਦੇ ਹੋ ਤੁਸੀਂ ਬਾਬੇ ਗੁਰਿੰਦਰ ਸਿੰਘ ਢਿੱਲੋਂ ਵੱਲ, ਉਹ ਸੰਗਤ ਵਿੱਚ ਬੈਠੇ ਆ, ਸਗੋਂ ਉਹਨਾਂ ਨੇ ਸਤਿਕਾਰ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਉਹ ਆ ਕੇ ਥੱਲੇ ਬੈਠੇ ਪੰਡਾਲ ਦੇ ਵਿੱਚ। ਪਰ ਲੋਕ ਇਹੋ ਜਿਹੇ ਹੁੰਦੇ ਆ ਯਾਰ, ਤੁਸੀਂ ਕਿਤੇ ਵੀ ਵੱਡੇ ਸਮਾਗਮ ਦੇ ਵਿੱਚ ਜਾ ਕੇ ਬਹਿ ਜਾਈਏ, ਦੀਵਾਨ ਲੱਗਿਆ ਹੋਵੇ, ਉੱਥੇ ਕੋਈ ਵੀਆਈਪੀ ਬੰਦਾ ਆ ਜੇ, ਦੋ ਗਨਮੈਨ ਨਾਲ ਲੈ ਕੇ, ਸਾਰੇ ਜਾਣੇ ਉਹਦੇ ਵੱਲ ਝਾਕਣ ਲੱਗ ਜਾਂਦੇ ਆ। ਕੋਈ ਸੈਲੀਬ੍ਰਿਟੀ ਆ ਜੇ, ਉਹਦੇ ਵੱਲ ਝਾਕਣ ਲੱਗ ਜਾਂਦੇ ਆ। ਇਹ ਲੋਕਾਂ ਦਾ ਸਰੋਤਾਪਣ ਹੁੰਦਾ ਹੀ ਨਹੀਂ। ਉਹੋ ਜਿਹੇ ਮੂਰਖ ਕਿਸਮ ਦੇ ਬੰਦੇ ਹੁੰਦੇ ਐ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਛੱਡ ਕੇ ਦੇਹਧਾਰੀਆਂ ਦਾ ਕਰਦੇ ਐ। ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲਿਆਂ ਨੇ ਠੋਕ ਵਜਾ ਕੇ ਇਹ ਗੱਲ ਕਹੀ, ਕਹਿੰਦੇ ਸਿੱਖੋ, ਜਿਵੇਂ ਬਾਬੇ ਬਿਆਸਾ ਵਾਲੇ ਵੱਲ ਦੇਖ ਰਹੇ ਹੋ, ਇਸ ਤਰ੍ਹਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਿਉਂ ਨਹੀਂ ਕਰਦੇ? ਗੁਰੂ ਗ੍ਰੰਥ ਸਾਹਿਬ ਵੱਲ ਕਿਉਂ ਨਹੀਂ ਤੁਹਾਡੀਆਂ ਧੌਣਾਂ ਜਾਂਦੀਆਂ? ਜਦੋਂ ਆ ਕੇ ਬਹਿੰਦੇ ਹੋ, ਤੁਹਾਡੇ ਦਿਲ ਦੇ ਵਿੱਚ ਇੰਨਾ ਪਿਆਰ ਤੇ ਸਤਿਕਾਰ ਚਾਹੀਦਾ ਹੈ, ਤੁਹਾਡੀਆਂ ਅੱਖਾਂ ਬੰਦ ਹੋਣ, ਚੌਂਕੜੇ ਮਾਰੇ ਹੋਣ, ਤੇ ਜਿਹੜਾ ਗ੍ਰੰਥੀ ਜਾਂ ਪ੍ਰਚਾਰਕ ਬਚਨ ਬੋਲਦਾ ਹੈ, ਉਹਨੂੰ ਅੰਦਰ ਦਿਲ ਦੇ ਵਿੱਚ ਵਸਾਓ, ਉਹਨੂੰ ਕੰਨਾਂ ਦੇ ਨਾਲ ਸੁਣ ਕੇ ਅੰਦਰ ਲੈ ਕੇ ਜਾਓ ਤੇ ਸ਼ਬਦ ਦੇ ਉੱਤੇ ਵਿਚਾਰ ਕਰੋ ਤੇ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਗੁਰੂ ਮੰਨੋ। ਪਰ ਤੁਸੀਂ ਬਿਆਸਾ ਵਾਲਾ ਬਾਬਾ ਆ ਕੇ ਕਾਹਦਾ ਬਹਿ ਗਿਆ, ਤੁਸੀਂ ਸਾਰੇ ਧੌਣਾਂ ਇੱਧਰ ਨੂੰ ਕਰ ਕਰ ਦੇਖੀ ਜਾਂਦੇ ਹੋ। ਦੋਸਤੋ, ਬਾਬੇ ਬਿਆਸਾ ਵਾਲੇ ਦੇ ਬੈਠੇ ਤੋਂ ਇਹ ਗੱਲ ਬੋਲਣੀ ਕੋਈ ਆਮ ਸਾਧੂ ਸੰਤ ਨਹੀਂ ਸੀ ਬੋਲ ਸਕਦਾ।
ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਐ ਜਿਹੜੇ ਖੁੱਲ੍ਹ ਕੇ ਬੋਲੇ ਐ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਇਹ ਗੱਲ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦਾ ਕਿ ਭਾਈ ਸਾਹਿਬ, ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਤੇ ਲੋਕਾਂ ਨੂੰ ਲਾਹਨਤਾਂ ਪਾਈਆਂ ਕਿ ਦੇਹ ਧਾਰੀ ਵੱਲ ਤਾਂ ਇੰਜ ਝਾਕਦੇ ਹੋ ਤੇ ਗੁਰੂ ਦਾ ਭੋਰਾ ਸਤਿਕਾਰ ਨਹੀਂ ਤੁਹਾਡੇ ਮਨਾਂ 'ਚ। ਤੁਸੀਂ ਵਧੀਆ ਕਿਹਾ, ਪਰ ਪਤਾ ਨਹੀਂ ਲੋਕ ਮੂਰਖ ਉਹੀ ਉਹਨਾਂ ਦੀਆਂ ਵੀਡੀਓ ਪੁਰਾਣੀਆਂ ਚੱਕ ਚੱਕ ਸਗੋਂ ਇਹ ਕਹੀ ਜਾਂਦੇ ਐ ਕਿ ਰਣਜੀਤ ਸਿੰਘ ਜੀ ਬਿਆਸਾ ਵਾਲੇ ਦੀ ਪ੍ਰਸ਼ੰਸਾ ਕਰ ਰਿਹਾ ਹੈ। ਉਹ ਪਤੰਦਰੋਂ ਕਿਹੜੇ ਪਾਸੇ ਪ੍ਰਸ਼ੰਸਾ ਕਰ ਰਿਹਾ ਹੈ? ਉਹ ਤੇ ਭਿਉਂ ਭਿਉਂ ਛਿੱਤਰ ਮਾਰੀ ਜਾਂਦਾ ਸਾਰਿਆਂ ਦੇ। ਉਹ ਤੇ ਕਹੀ ਜਾਂਦਾ ਵੀ ਤੁਸੀਂ ਦੇਹ ਧਾਰੀਆਂ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਦਾ ਸਿੱਖੋ ਸਤਿਕਾਰ ਕਿਉਂ ਨਹੀਂ ਕਰਦੇ, ਉਹਦੇ ਵੱਲ ਕਿਉਂ ਝਾਕੀ ਜਾਂਦੇ ਹੋ? ਤੇ ਤੁਹਾਨੂੰ ਇੰਨਾ ਵੀ ਨਹੀਂ ਯਾਰ ਗਿਆਨ। ਕਹੀ ਜਾਂਦੇ ਐ, ਇੱਕ ਹਿੱਸਾ ਉਹਦਾ ਕੱਟ ਕੇ ਚਲਾਈ ਜਾਂਦੇ ਐ, ਜਿਹਦੇ ਵਿੱਚ ਉਹਨੇ ਇਹ ਗੱਲ ਕਹੀ ਕਿ ਜਿਵੇਂ ਬਿਆਸਾ ਵਾਲੇ ਸੰਤਾਂ ਦੇ ਪ੍ਰੇਮੀ ਇਹਨਾਂ ਨੂੰ ਪਿਆਰ ਕਰਦੇ ਐ, ਸਤਿਕਾਰ ਕਰਦੇ ਐ, ਉਹਨਾਂ ਦੇ ਦਿਲਾਂ ਦੇ ਵਿੱਚ ਖਿੱਚ ਹੈ ਕਿ ਸਾਡਾ ਗੁਰੂ ਆਇਆ। ਆਹ ਗੱਲ ਕੱਟ ਕੇ ਚਲਾਈ ਜਾਂਦੇ ਹੋ। ਅੱਗੇ ਵੀ ਸੁਣੋ ਜਿਹੜੀ ਉਹਨੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਆਖਿਆ, ਪਰ ਨਹੀਂ ਸੁਣਦੇ। ਮੈਂ ਉਹਨਾਂ ਨਾਲੋਂ ਚੰਗੇ ਸਮਝਦਾ ਭਾਈ ਰਣਜੀਤ ਸਿੰਘ ਨੂੰ ਜਿਹੜੇ ਬਿਆਸਾ ਵਾਲੇ ਬਾਬੇ ਦੇ ਤੇ ਮਗਰ ਮਗਰ ਫਿਰਦੇ ਐ, ਉਹਨਾਂ ਦੇ ਹਵਾਈ ਜਹਾਜ਼ਾਂ ਦੇ ਵਿੱਚ ਝੂਟੇ ਲੈਂਦੇ ਫਿਰਦੇ ਐ। ਕਈ ਤਾਂ ਆ ਹਰਿਆਣਾ ਕਮੇਟੀ ਦਾ ਪ੍ਰਧਾਨ ਹੈ ਝੀਂਡਾ ਸਾਹਿਬ, ਉਹ ਸ੍ਰੀ ਸਾਹਿਬ ਭੇਟ ਕਰੀ ਜਾਂਦਾ ਸੀ। ਇੱਕ ਦਿਨ ਫੋਟੋ ਮੈਂ ਦੇਖੀ ਹੈ, ਸ੍ਰੀ ਸਾਹਿਬ ਭੇਟ ਕਰੀ ਜਾਂਦਾ ਸੀ, ਬਾਅਦ ਦੇ ਵਿੱਚ ਅਕਾਲ ਤਖਤ ਤੇ ਮਾਫੀ ਮੰਗੀ ਜਾਂਦਾ ਸੀ। ਇਹਨਾਂ ਲੋਕਾਂ ਦਾ ਕੀ ਸਟੈਂਡ ਹੈ? ਫਿਰ ਅਸੀਂ ਉਹਨਾਂ ਨੂੰ ਚੰਗੇ ਕਹਾਂਗੇ ਜਿਹੜੇ ਉਹਦੇ ਡੇਰੇ 'ਚ ਜਾ ਕੇ ਕਿਰਪਾਨਾਂ ਦੇਈ ਜਾਂਦੇ ਐ, ਜਾਂ ਫਿਰ ਜਿਹੜੇ ਭਾਈ ਉਹਦੇ ਨਾਲ ਨਾਲ ਰਹਿੰਦੇ ਐ, ਬਲਜੀਤ ਸਿੰਘ ਦਾਦੂਵਾਲ, ਉਹਨਾਂ ਦੀਆਂ ਕਿੰਨੀਆਂ ਹੀ ਮੈਂ ਤਸਵੀਰਾਂ ਦੇਖੀਆਂ, ਉਹਨਾਂ ਨੇ ਮੰਨਿਆ ਵੀ ਹੈ, ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੇਰਾ ਦੋਸਤ ਹੈ। ਤੇ ਇਹਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਠੋਕ ਵਜਾ ਕੇ ਆਖਿਆ। ਇਸ ਲਈ ਬੰਦੇ ਦੀ ਪ੍ਰਸ਼ੰਸਾ ਕਰੀਦੀ ਹੁੰਦੀ ਹੈ, ਨਾ ਕਿ ਭਰਾਵੋ ਵਿੰਗੀਆਂ ਟੇਢੀਆਂ ਕੱਟ ਵੱਢ ਕੇ ਵੀਡੀਓ ਚਲਾ ਕੇ ਬਦਨਾਮੀ ਕਰੀਦੀ ਹੁੰਦੀ ਹੈ। ਰਣਜੀਤ ਸਿੰਘ ਨੇ ਬਿਲਕੁਲ ਸਹੀ ਗੱਲ ਕਹੀ, ਦਲੇਰੀ ਨਾਲ ਕਹੀ, ਉਹਨੇ ਸਹੀ ਪ੍ਰਚਾਰਕ ਹੋਣ ਦਾ ਫਰਜ਼ ਨਿਭਾਇਆ ਤੇ ਲੋਕਾਂ ਨੂੰ ਲਾਹਨਤ ਪਾਈ। ਤੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲੇ, ਉਹਨਾਂ ਦੀ ਵੀ ਇੱਕ ਵੀਡੀਓ ਆਈ ਜਾਂਦੀ ਹੈ। ਆ ਜਦੋਂ ਆਨੰਦਪੁਰ ਸਾਹਿਬ ਸਮਾਗਮ ਸੀ, ਉੱਥੋਂ ਜਦੋਂ ਬਿਆਸ ਵਾਲੇ ਬਾਬਾ ਢਿੱਲੋਂ ਉੱਠ ਕੇ ਤੁਰਨ ਲੱਗੇ, ਲੋਕ ਵੀ ਉਹਦੇ ਨਾਲ ਹੀ ਉੱਠ ਖੜੇ ਕੁਝ। ਤੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਮੁਖੀ ਹੈ ਜਿਹੜੇ, ਉਹਨਾਂ ਨੇ ਸਟੇਜ ਤੋਂ ਕਿਹਾ ਕਹਿੰਦੇ ਬਾਬਾ ਬਿਆਸ ਵਾਲੇ ਮਹਾਂਪੁਰਸ਼ੋ, ਬਹਿ ਜਾਓ, ਬਹਿ ਜਾਓ। ਕਹਿੰਦੇ ਅਸੀਂ ਤੁਹਾਡੇ ਵੇਲੇ ਬੈਠੇ ਰਹਿੰਦੇ ਆ, ਕੋਈ ਨਹੀਂ ਉੱਠਦਾ, ਤੁਹਾਨੂੰ ਸਤਿਕਾਰ ਦਿੰਦੇ ਆ, ਪਰ ਤੁਸੀਂ ਉੱਠ ਕੇ ਤੁਰ ਪਏ, ਪ੍ਰੋਗਰਾਮ ਚੱਲੀ ਜਾਂਦਾ। ਤੇ ਫਿਰ ਉਹਨਾਂ ਨੇ ਇਹ ਵੀ ਆਖਿਆ, ਕਹਿੰਦੇ ਗੁਰੂ ਮਹਾਰਾਜ ਨੇ ਦੇਹਧਾਰੀ ਪਰੰਪਰਾ ਬੰਦ ਕਰੀ ਹੋਈ ਹੈ, ਖੰਡੇ ਬਾਟੇ ਦਾ ਅੰਮ੍ਰਿਤ ਚਲਾਇਆ ਹੋਇਆ ਹੈ। ਇਸ ਤਰ੍ਹਾਂ ਮੂੰਹ ਤੇ ਇਹੋ ਜਿਹੀਆਂ ਗੱਲਾਂ ਬਾਤਾਂ ਕਹਿਣੀਆਂ ਵੱਡੀ ਗੱਲ ਹੁੰਦੀ ਹੈ। ਜਿਨ੍ਹਾਂ ਨੇ ਕਿਹਾ ਉਹਨਾਂ ਦਾ ਸਤਿਕਾਰ ਕਰਨਾ ਬਣਦਾ ਹੈ। ਤੇ ਦੋਸਤੋ, ਦੂਜੀ ਗੱਲ ਸੀ ਜਲੰਧਰ ਦੇ ਵਿੱਚ ਇੱਕ 13 ਸਾਲ ਦੀ ਬੱਚੀ ਨਾਲ ਰੇਪ। ਕੁਝ ਪੱਤਰਕਾਰਾਂ ਵੱਲੋਂ ਆਖਿਆ ਗਿਆ ਕਿ ਰੇਪ ਹੋ ਗਿਆ, ਕੁਝ ਕਹਿੰਦੇ ਕੋਸ਼ਿਸ਼ ਕਰਦਾ ਸੀ ਤੇ ਭਾਵ ਉਹਦੀ ਮਾਨਸਿਕਤਾ ਤੇ ਰੇਪ ਕਰਨ ਦੀ ਸੀ। ਉਹ ਬੰਦਾ ਬਾਹਰੀ ਉਹਦਾ ਜਿਹੜਾ ਸਰੂਪ ਸੀ ਉਹ ਸਿੱਖੀ ਵਾਲਾ ਸੀ, ਅੰਮ੍ਰਿਤਧਾਰੀ ਦੱਸਦੇ ਐ, ਕੇਸ ਦਾੜ੍ਹੀ ਰੱਖੇ ਸੀ, ਕਹਿੰਦੇ ਸਿੱਖ ਸੀ। 13 ਸਾਲ ਦੀ ਬੱਚੀ, ਉਹਦੇ ਘਰੇ ਉਹ ਬੰਦੇ ਦੇ ਦੋ ਕੁੜੀਆਂ ਸੀ, ਉਹ ਬੱਚੀ ਵੀ ਉਹਦੇ ਘਰੇ ਉਹਦੀ ਕੁੜੀ ਨਾਲ ਖੇਡਣ ਗਈ ਸੀ, ਪਰ ਉਹਦੀ ਬੱਚੀ ਘਰੇ ਨਹੀਂ ਸੀ। ਉਹ ਬੰਦੇ ਨੇ ਉਹ ਕੱਲੀ ਕੁੜੀ ਨੂੰ ਫੜ ਕੇ ਤੰਗ ਪਰੇਸ਼ਾਨ ਕੀਤਾ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਬਾਹਰੇ ਜਾ ਕੇ ਦੱਸੂਗੀ ਤੇ ਉਹਦਾ ਗਲ ਦੱਬ ਕੇ ਉਹਦੀ ਹੱਤਿਆ ਕਰ ਦਿੱਤੀ। ਬਾਥਰੂਮ ਦੇ ਵਿੱਚੋਂ ਲਾਸ਼ ਮਿਲ ਗਈ। ਬਹੁਤ ਮਾੜਾ ਕੀਤਾ। ਮੈਂ ਉਹਨਾਂ ਬੰਦਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਕਿ ਹੁਣ ਨਿਹੰਗ ਸਿੰਘ ਜਾਂ ਦੂਜੇ ਬੰਦੇ ਜਿਹੜੇ ਕਹਿੰਦੇ ਸੀ ਅਸੀਂ ਸੋਧਾ ਲਾ ਦਿੰਨੇ ਆ, ਹੁਣ ਕਹਿੰਦੇ ਭਾਈ ਤੁਹਾਡਾ ਸੋਧਾ ਕਿੱਧਰ ਗਿਆ? ਮੈਂ ਉਹਨਾਂ ਮੂਰਖਾਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਉਹਦਾ ਬਾਹਰੀ ਸਰੂਪ ਦੇਖ ਕੇ ਉਹਨੂੰ ਸਿੱਖ ਨਾ ਆਖੋ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਹੈ। ਜਿਹੜਾ ਇਹੋ ਜਿਹਾ ਘਿਨਾਉਣਾ ਜੁਰਮ ਕਰਦਾ ਹੈ, ਰਾਖਸ਼ਾਂ ਵਾਲਾ ਕੰਮ ਕਰਦਾ ਹੈ, ਉਹਦਾ ਕੋਈ ਧਰਮ ਨਹੀਂ। ਉਹ ਬਿਲਕੁਲ ਗੰਦਾ ਬੰਦਾ ਹੁੰਦਾ ਹੈ, ਬਿਲਕੁਲ ਸਾਕਤ ਹੁੰਦਾ ਹੈ, ਮੂਰਖ ਹੁੰਦਾ ਹੈ, ਭੂਤ ਪ੍ਰੇਤ ਨਾਲੋਂ ਵੀ ਭੈੜੇ ਬੰਦੇ, ਗੰਦੇ ਬੰਦੇ ਇਹੋ ਜਿਹੇ ਹੁੰਦੇ ਆ ਭੂਤ ਪ੍ਰੇਤ, ਹੋਰ ਨਹੀਂ ਭੂਤ ਪ੍ਰੇਤ ਹੁੰਦੇ। ਆਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨੂੰ ਸਿੱਖ ਧਰਮ ਦੇ ਨਾਲ ਨਾ ਜੋੜੋ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਹੋਇਆ ਪੰਥ ਹੈ। ਇਹ ਇੱਕ ਜੰਗਲ ਦੇ ਵਾਂਗ ਹੈ। ਇਹ ਜੰਗਲ ਵਿੱਚ ਸ਼ੇਰ ਵੀ ਰਹਿੰਦੇ ਹੈ, ਇਹਦੇ ਵਿੱਚ ਚੀਤੇ ਤੇ ਗਧੇ ਵੀ ਰਹਿੰਦੇ ਹੈ, ਜਿਨ੍ਹਾਂ ਨੇ ਸ਼ੇਰ ਦੀ ਖੱਲ ਪਾਈ ਹੋਈ ਹੈ। ਇਹੋ ਜਿਹੇ ਗਧੇ ਬੰਦੇ ਜਦੋਂ ਇਹੋ ਜਿਹਾ ਕੰਮ ਕਰਦੇ ਆ, ਉਹਨੂੰ ਸ਼ੇਰਾਂ ਨਾਲ ਨਾ ਮਿਲਾਇਆ ਕਰੋ। ਇਹ ਸਿੱਖ ਧਰਮ ਸ਼ੇਰਾਂ ਦੀ ਕੌਮ ਹੈ। ਇਹ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਕਿਉਂ? ਮੈਂ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਇਹ ਕੰਮ ਜਾਣਬੁੱਝ ਕੇ ਸਿੱਖ ਕੌਮ ਦੇ ਦੁਸ਼ਮਣਾਂ ਵੱਲੋਂ ਕੀਤਾ ਗਿਆ, ਕਿਉਂਕਿ ਸਿੱਖ ਕੌਮ ਦੀ ਚੜ੍ਹਤ ਬੜੀ ਸੀ। ਚਾਹੇ ਕਰੋਨਾ ਕਾਲ ਆਇਆ, ਉਦੋਂ ਲੰਗਰ ਲਾ ਲਾ ਕੇ ਸਿੱਖਾਂ ਨੇ ਬੜੀ ਪ੍ਰਸਿੱਧੀ ਖੱਟੀ ਦੇਸਾਂ ਵਿਦੇਸਾਂ ਚੋਂ। ਹੁਣ ਹੜ੍ਹ ਆਏ, ਹੜ੍ਹਾਂ ਦੇ ਵਿੱਚ ਸਿੱਖ ਕੌਮ ਨੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜ ਕੇ ਇਹ ਦੱਸ ਦਿੱਤਾ ਕਿ ਅਸੀਂ ਮੰਗਤੇ ਨਹੀਂ, ਅਸੀਂ ਰਾਜੇ ਹੁੰਨੇ ਆ।
ਤੇ ਸਿੱਖ ਕੌਮ ਦੀ ਬੜੀ ਚੜ੍ਹਤ ਹੋਈ। ਖਾਲਸਾ ਏਡ ਤੇ ਹੋਰ ਸਿੱਖਾਂ ਦੀਆਂ ਜਥੇਬੰਦੀਆਂ ਨੇ ਵੱਡੇ ਕੰਮ ਕੀਤੇ, ਯੋਧਿਆਂ ਵਾਲੇ ਕੰਮ ਕੀਤੇ ਤੇ ਦਿੱਲੀ ਕਿਸਾਨ ਮੋਰਚਾ ਜਿੱਤਿਆ, ਸਿੱਖ ਕੌਮ ਨੇ ਜਿੱਤਿਆ, ਕਾਮਰੇਡਾਂ ਨੇ ਨਹੀਂ, ਸਿੱਖ ਕੌਮ ਨੇ ਜਿੱਤਿਆ, ਬਾਣੀ ਪੜ੍ਹ ਕੇ ਜਿੱਤਿਆ, ਜੁਝਾਰੂਆਂ ਨੇ ਜਿੱਤਿਆ। ਤਾਂ ਕਰਕੇ ਕੁਝ ਬੰਦੇ ਨਹੀਂ ਚਾਹੁੰਦੇ ਸੀ ਕਿ ਸਿੱਖਾਂ ਦੀ ਇੰਨੀ ਚੜ੍ਹਤ ਹੋਵੇ। ਉਹਨਾਂ ਨੇ ਜਾਣ ਬੁੱਝ ਕੇ ਇਹ ਬੰਦੇ ਤੋਂ ਸਹੀ ਇਹਦੀ ਜਾਂਚ ਕੀਤੀ ਜਾਵੇ, ਇਹਨੂੰ ਪੁੱਠਾ ਟੰਗ ਕੇ ਇਹਨੂੰ ਮਨਾਇਆ ਜਾਵੇ ਕਿ ਇਹਦੇ ਪਿੱਛੇ ਕੌਣ ਬੰਦਾ ਹੈ। ਹੋ ਸਕਦਾ ਇਹਨੂੰ ਪੈਸੇ ਦੇ ਕੇ ਸਿੱਖ ਧਰਮ ਨੂੰ ਬਦਨਾਮ ਕਰਨ ਵਾਸਤੇ ਇਹ ਤੋਂ ਆਹ ਕੰਮ ਕਰਾਇਆ ਗਿਆ ਕਿ ਸਿੱਖਾਂ ਦੇ ਉੱਤੇ ਤਾਨੇ ਮਾਰਾਂਗੇ, ਸਿੱਖਾਂ ਨੂੰ ਮਿਹਣੇ ਮਾਰਾਂਗੇ ਤੇ ਸਾਰੀ ਕੌਮ ਨੂੰ ਬਦਨਾਮ ਕਰਾਂਗੇ। ਇਹਦੇ ਪਿੱਛੇ ਏਜੰਸੀਆਂ ਤੇ ਹੋਰ ਵੀ ਬਹੁਤ ਸਾਰੇ ਹੱਥ ਹੋ ਸਕਦੇ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਦੋਸਤੋ ਦੋ ਮੁੱਦਿਆਂ ਤੇ ਗੱਲਬਾਤ ਸੀ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।